ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋਸਤੋ, ਨੇੜੇ ਭਗਤਾ ਭਾਈ ਰਹਿ ਜਾਂਦਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਆ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਆ, ਨਗ ਤਾਂ ਚਾਰ ਵਿਖਾਉਣੇ ਸੀ, ਪਰ ਆਹ ਵਹਿੜ ਸੇਲ ਹੋ ਗਈ ਹੈ, ਤਾਜੀ ਸੂਈ ਆ, ਪਰ ਹੁਣ ਇਸ ਟਾਈਮ ਤਿੰਨ ਨਗ ਰਹਿ ਗਏ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
77197 25012 ਜੀ।
ਇੱਕ ਹੀ ਚਾਹੀਦਾ ਸੀ।
77197 25012 ਜੀ।
ਚਿੱਚੜ ਚੁੱਚੜ ਤੋੜਤੇ ਸਾਰੇ?
ਉਹ ਬਾਹਲੇ ਆਏ ਵੇ ਇਹਦੇ ਵਿਚਾਰੀ ਦੇ ਯਾਰ, ਕਿਸੇ ਨੇ ਬੇਟਲੀ ਜੀ ਆ।
ਠੀਕ ਹੈ।
ਮੈਂ ਚੱਲ ਜਿੰਨੇ ਕੁ ਹੈਗੇ ਓਨੇ ਕੁ ਤਾਂ ਤੋੜ ਦੇਵੇ।
ਗਾਂ ਵਾਲੇ ਨੇ ਤੋੜੇ ਨਹੀਂ ਜਮਾਂ ਹੀ?
ਗਾਂ ਵਾਲੇ ਨੇ ਕਿੱਥੇ ਤੋੜਨੇ ਆ।
ਪਰ ਮਾੜੀ ਗੱਲ ਹੈ ਨਾ।
ਹੋਰ ਬਸ ਆਈਂ ਆ।
ਤੂੰ ਸਾਰੇ ਤੋੜ ਦੇਣਾ।
ਮੈਂ ਤੋੜ ਦਿੰਦਾ, ਮੈਂ ਪੁੰਨ ਲੱਗ ਜਾਣਾ ਨਾ ਵਿਚਾਰਿਆਂ ਨੂੰ।
ਪੁੰਨ ਲੱਗਦਾ ਹੈ।
ਹੂੰ।
ਠੀਕ ਹੈ। ਤੇ ਗਾਵਾਂ ਦੇ ਚਿੱਚੜ ਤੋੜੇ ਪੁੰਨ ਲੱਗਦਾ।
ਹੋਰ ਆਪਣੇ ਇੱਕ ਵੇਦਾ ਲੜ ਜੇ ਕਿੰਨੀ ਚੀਕ ਕਢਾ ਆਂਦਾ ਕਿ ਨਹੀਂ ਹੈ?
ਗਾਂ ਵਾਲਿਆਂ ਨੂੰ ਨਹੀਂ ਪਤਾ ਲੱਗਦਾ, ਜਿਨ੍ਹਾਂ ਤੋਂ ਲਿਆਉਣੇ ਉਹਨਾਂ ਨੂੰ ਨਹੀਂ ਪਤਾ ਲੱਗਦਾ।
ਉਹਨਾਂ ਨੂੰ ਪਤਾ ਲੱਗਦਾ, ਅਗਲਾ ਕਹਿੰਦਾ ਚੱਲ ਆਪਾਂ ਪੈਸੇ ਵੱਟਣੇ ਵੱਟ ਲਾਂਗੇ। ਵੀ ਚਿੱਚੜਾਂ ਦਾ ਕੀ ਆ, ਗਾਂ ਤੋੜ ਲੂ।
ਹੂੰ, ਸਹੀ ਹੈ।
ਉਹ ਪਰ ਆਪਾਂ ਚਿੱਚੜ ਤੋੜ ਕੇ ਵੇਚ ਦਈਦੇ ਜਾ ਕੇ।
ਹੂੰ, ਸਹੀ ਹੈ। ਕਹਿੰਦਾ ਮੈਂ ਸੂਆ ਇਹਦਾ।
ਇਹ ਦੂਜਾ ਸੂਆ, ਹੁਣੇ ਸੂਈ ਹੈ ਜੀ ਹਜੇ।
ਮਗਰ ਕੀ ਇਹਦੇ?
ਮਗਰ ਵੱਛਾ ਜੀ ਇਹਦੇ।
ਵੱਛਾ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਸਿਕੰਦਰਾ?
ਦੁੱਧ ਉਹਨਾਂ ਨੇ 15 ਕਿਲੋ ਕਿਹਾ ਜੀ, ਸਾਡਾ ਚੋਇਆ ਵਾ।
ਠੀਕ ਹੈ।
ਹਾਂਜੀ, ਅੱਗੇ ਦੁੱਧ ਸਹੀ ਪਤਾ ਜੀ।
ਜਾਇਜ਼ ਮੁੱਲ।
ਇਹਦਾ ਜਮਾਂ ਹੀ ਨਿੱਕਾ ਜਿਹਾ ਮੁੱਲ ਕਰ ਦਈਏ, 47,500।
ਉਹ ਕਹਿੰਦੇ 15 ਚੋਇਆ ਹੈ।
ਹਾਂਜੀ।
ਦੋਸਤੋ, ਦੂਜੇ ਸੂਏ ਬਾਈ ਕਹਿੰਦਾ ਸੂਈ ਹੈ, ਮਗਰ ਇਹਦੇ ਵੱਛਾ, ਡੱਬ ਖੜੱਬਾ ਬੱਚਾ ਸੋਹਣਾ, ਪਰ ਜੇ ਕਿਤੇ ਵੱਛੀ ਹੁੰਦੀ ਫੇਰ ਸੀ, ਪਰ ਵੱਛਾ। 15 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ। ਜੇਰ ਹੋਰ ਘੰਟੇ ਦੋਵਾਂ ਘੰਟਿਆਂ ਤੱਕ ਪੈ ਜੂਗੀ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋ ਖਿੱਚ ਕੇ ਰੱਖ ਲੂ, ਜਿਹਦੇ ਵਹਿੜ ਪਸੰਦ ਆਊ, ਜਿਹਦੇ ਨਾਲ ਸੌਦਾ ਆਊ, ਬਾਈ ਕਹਿੰਦਾ ਅਗਲੇ ਨੂੰ ਆਪਾਂ ਵਿਖਾ ਦਿਆਂਗੇ। ਆਪਾਂ ਅੱਗੇ ਵੀ ਹਰੇਕ ਵੀਡੀਓ 'ਚ ਕਹੀਦਾ ਕਿ ਤੁਹਾਡਾ ਹੱਕ ਬਣਦਾ ਜੇਰ ਵੇਖਣ ਦਾ, ਕਿਉਂਕਿ ਜੇ ਨਾਰਮਲ ਪਸ਼ੂ ਦੀ ਜੇਰ ਪੈ ਜਾਂਦੀ ਆ ਫੇਰ ਹੀ ਪਸ਼ੂ ਦੁੱਧ ਤੇ ਆਉਂਦਾ, ਤੇ ਜੇ ਕਿਸੇ ਪਸ਼ੂ ਦੀ ਜੇਰ ਰਹਿ ਜੇ ਫਿਰ ਉਹ ਦੁੱਧ ਤੇ ਪਸ਼ੂ ਆਉਂਦਾ ਨਹੀਂ। ਤਾਂ ਹਰੇਕ ਵੀਡੀਓ 'ਚ ਕਹੀਦਾ ਭਰਾ ਬਣ ਕੇ ਆਪਦੀ ਜੇਰ ਵੇਖ ਲਿਆ ਕਰੋ ਤਾਜੇ ਸੂਏ ਪਸ਼ੂ ਦੀ।
ਠੰਡੀ ਫੁੱਲ ਆ ਜੀ, ਫਿਰ ਠੰਡੇ ਜੇ ਮਰਜ਼ੀ ਵੇਖੋ
ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਜਿਵੇਂ ਪਸ਼ੂ ਮਰਜ਼ੀ
47,500 ਦੀ ਬਾਈ ਕਹਿੰਦਾ ਦੇ ਦੇਣੀ ਆ।
ਸਾਰਾ ਮਾਰ
ਚਵਾਈ ਵੇਖ ਲਓ, ਚਵਾਈ ਦੀ ਪੂਰੀ ਚੰਗੀ ਆ।
ਮਗਰ ਨੂੰ
ਆ ਮਗਰਲੇ ਥਣਾਂ 'ਚ ਵੀ ਵੇਖ ਲਓ, ਮੂਹਰਲਿਆਂ 'ਚ ਫੇਰ ਮਾਰਦੇ ਆ। ਮੂਹਰਲੇ ਥਣਾਂ ਦੀ ਚਵਾਈ ਦੁਬਾਰਾ ਵੇਖ ਲਓ।
ਚਵਾਈ ਦੀ ਓਕੇ ਆ, ਚਾਰਾਂ ਥਣਾਂ ਚੋਂ ਬਾਈ ਨੇ ਧਾਰਾਂ ਮਾਰਤੀਆਂ। ਦੋਸਤੋ ਬਹੁਤ ਸੋਹਣੀ ਦੂਜਾ ਸੂਆ, ਲਾਲ ਬਦਾਮੀ ਰੰਗ ਦੀ ਤਾਜੀ ਸੂਈ ਸਵਾਈ ਵਹਿੜ, ਮੱਝ ਵਰਗਾ ਦੁੱਧ ਹੋਊ, 15 ਕਿਲੋ ਦੁੱਧ ਪਹਿਲਾਂ ਨਹੀਂ ਤਾਂ 14-15 ਮੰਨ ਕੇ ਅਗਲਾ ਸੌਦਾ ਕਰ ਲੇ, ਲੇਟ ਵਰਗਾ ਦੁੱਧ ਹੋਊ। 47,500 ਦੀ ਦੇ ਦੇਣੀ ਹੈ। 47,500 ਚੋਂ ਮੌਕੇ ਤੇ ਮਾਣ ਤਾਣ ਬਾਈ ਕਰ ਦੂ, ਕੋਈ ਚੱਕਰ ਨਹੀਂ। ਜਿਹਦੇ ਪਸੰਦ ਆਊ ਬੇਫਿਕਰ ਹੋ ਕੇ ਆ ਜਾਓ। ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਇੰਨੇ ਦੁੱਧ ਵਾਲੀ ਵਹਿੜ ਦਿੰਦਾ ਵੀ ਕੌਣ ਆ।
ਆ ਦੇਖੋ ਸੀਲ ਠੰਡੀ ਫੁੱਲ, ਦੂਜਾ ਸੂਆ ਜੀ।
ਸੀਲ ਸਾਊ ਵੇਖ ਲਓ, ਹਜੇ ਵੇਦਾ ਬੂਦਾ ਵਾਹ ਵਾਹ ਹਨਾ।
ਹਾਂ, ਹੁਣ ਦਵਾਈ ਮਾਰਦੇ ਆ ਫਿਰ, ਹੁਣ ਇੰਨੀ ਟੁੱਟਦੇ ਤਾਂ ਹੈ ਨਹੀਂ।
ਇਹ ਵੀ ਗੱਲ ਹੈਗੀ ਆ।
ਹਾਂ, ਉਹ ਮੂਹਰੇ ਗਾਲਾਂ ਕਰੀ ਜਾਂਦੇ, ਵੇਖ ਨਾਲ ਹੱਥ ਫੇਰੀ ਆ।
ਦੋਸਤੋ ਸੀਲ ਹੈ, ਉਧਰੋਂ ਗਾਲੇ ਲੱਗੀ ਪਈ ਕਰਮ ਵਾਲੀ, ਆਰਾਮ ਆਉਂਦਾ ਉਹਨੂੰ ਵੀ। ਕਿੰਨੇ ਕੁ ਦਿਨ ਲੈ ਜੂ ਸਿਕੰਦਰਾ?
ਦਿਨ ਇਹ ਹਜੇ ਹਫਤਾ ਕੱਢ ਜੂਗੀ।
ਇੱਕ ਹਫਤਾ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹ 13-14 ਕਿਲੋ ਪਹਿਲਾਂ ਦਾ ਦਿੱਤਾ ਵੀ, ਦੂਜਾ ਸੂਆ ਸੂੰਦੀ।
ਜਾਇਜ਼ ਜਿਹਾ ਮੁੱਲ ਇਹਦਾ ਵੀ, ਨਿੱਕਾ ਜਿਹਾ ਏਡਾ ਕੁ।
32,000 ਰੁਪਈਆ।
32।
ਹਾਂਜੀ।
ਚੱਕੋ ਬਈ, 32,000 ਦੀ ਦੇ ਦੇਣੀ ਆ। 2 ਨੰਬਰ, 13-14 ਕਿਲੋ ਦੁੱਧ ਬਾਈ ਦੱਸਦਾ ਤੇ ਪਹਿਲਾਂ ਨੇ ਦਿੱਤਾ। ਦਿਨ ਕਿੰਨੇ ਲੈ ਜੂ?
ਹਫਤਾ ਕੁ ਲੈ ਜੂ।
ਹਫਤਾ ਮੰਨ ਲਓ, ਹੋ ਸਕਦਾ ਕੋਈ ਦਿਹਾੜੀ ਡੰਗ ਪਹਿਲਾਂ ਵੀ ਸੂਪ ਹੋਏ। 5-7 ਦਿਨਾਂ 'ਚ ਸਾਰੀ ਵਾਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਦੁੱਧ ਇੱਕ ਨੰਬਰ ਦਾ ਵੀ ਮੱਝ ਵਰਗਾ ਹੋਊ।
ਬਾਕੀ ਕੋਈ ਛੋਟੀ ਮੋਟੀ ਨਹੀਂ, ਅਗਲਾ ਕਹੀ, ਅਗਲਾ ਕਹਿੰਦਾ ਛੋਟੀ ਆ।
ਹਾਂ, 32,000 ਦੀ ਦੇ ਦੇਣੀ ਆ, ਕੋਈ HF ਨਸਲ ਦੀ ਵਹਿੜ ਨਹੀਂ ਦੋਸਤੋ, ਦੇਸੀ ਤੇ ਰਾਠੀ ਦਾ ਮਿਕਸ ਜਿਹਾ, ਦੁੱਧ ਮੱਝ ਵਰਗਾ ਹੋਊ।
ਛੋਟੀ ਨਹੀਂ, ਕੱਦ ਬੇ ਵਾਲੀ ਵਹਿੜ ਆ ਵੀ ਐਂ ਵੇ।
ਪਹਿਲਾਂ ਆਪਣੇ ਆਮ ਹੀ ਪੁਰਾਣੇ ਵੱਡੇ ਬਜ਼ੁਰਗ ਲਾਲ ਸਾਹੀਵਾਲ ਵਹਿੜਾਂ ਰੱਖਦੇ ਹੁੰਦੇ ਸੀ, ਆਮ ਹੀ ਘਰਾਂ 'ਚ ਹੁੰਦੀਆਂ ਸੀ, ਤੇ ਰਾਠੀ ਵਹਿੜਾਂ ਆਮ ਹੀ ਹੁੰਦੀਆਂ ਸੀ। ਉਹੀ ਬਰੀਡ ਹੈ, ਮੱਝ ਵਰਗਾ ਦੁੱਧ ਹੋਊ, ਮੋਟੇ ਮੋਟੇ ਥਣ ਆ, ਸੀਲ ਸਾਊ ਫੁੱਲ ਹੈ।
ਬਾਕੀ ਸੀਲ ਠੰਡੀ ਫੁੱਲ ਆ ਜੀ।
32,000 ਦੀ ਦੇ ਦੇਣੀ ਆ। 30-30 ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ, ਇਹ ਤਾਂ ਫੇਰ ਕਰਮਾਂ ਵਾਲੀ ਗੱਭਣ ਹੈ, 5-7 ਦਿਨਾਂ 'ਚ ਇਹਨੇ ਸੂ ਪੈਣਾ। ਤੇ ਜਿਹੜੀ ਆਪਾਂ ਤੋਕੜ ਲੈਂਦੇ ਆ 30,000 ਦੀ, 25,000 ਦੀ, ਉਹ ਅਗਲਾ ਕਹਿ ਦਿੰਦਾ ਹੁੰਦਾ ਬਾਈ 4 ਮਹੀਨੇ ਹੋ ਗਏ ਸੂਈ ਨੂੰ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਇਮਾਨਦਾਰੀ ਬਾਹਲੀ ਤਾਂ ਹੈ ਨਹੀਂ। ਜਿਹੜੀ 4 ਮਹੀਨਿਆਂ ਦੀ ਅਗਲਾ ਦੱਸਦਾ ਉਹ ਸਾਲ ਦੀ ਸੂਈ ਹੁੰਦੀ ਆ, ਤੇ ਜਿਹੜੀ 4 ਮਹੀਨਿਆਂ ਦੀ ਸੂਈ ਹੁੰਦੀ ਆ ਉਹਨੂੰ ਤਾਂ ਅਗਲਾ ਐਂ ਦੱਸਦਾ ਬਾਈ 20 ਕੁ ਦਿਨ ਹੋਏ ਆ ਸੂਈ ਨੂੰ। ਤੇ ਤੋਕੜ ਵਹਿੜ ਲੈਣ ਨਾਲੋਂ ਕਈ ਗੁਣੇ ਚੰਗੀ ਆ ਵਹਿੜ 2 ਨੰਬਰ, 32,000 ਦੀ ਦੇ ਦੇਣੀ ਆ। ਕੋਈ ਥੋੜਾ ਘਣਾ ਮਾਨ ਤਾਨ ਵੀ ਕਰ ਦੂ। ਦੁੱਧ 13-14 ਕਿਲੋ ਪਿਆ ਜੂ, ਦੁੱਧ ਹੋਊ ਮੱਝ ਵਰਗਾ, ਦੂਜਾ ਸੂਆ, ਨਵਾਂ ਹਾਣ ਵਹਿੜ। 3 ਨੰਬਰ ਸਿਕੰਦਰਾ।
ਇਹ ਗਹਿਰਾ ਜੀ।
11।
ਇਹ ਹੈਗੀ 5 ਮਹੀਨਿਆਂ ਦੀ ਗੱਭਣ ਆਈ, ਚੈੱਕ ਬਾਅਦ ਦੋ ਦੰਦ ਆ ਪਿਓਰ।
ਦੋਂਦੀ, ਪੰਜਾਂ ਦੀ ਗੱਭਣ,
ਹਾਂਜੀ, ਪੰਜਾਂ ਦੀ ਗੱਭਣਾ ਦੀ ਚੈੱਕ ਕਰਾ ਲਈ, ਪਿਓਰ ਦੋ ਦੰਦ ਆ ਜੀ।
ਜਾਇਜ਼ ਜਿਹਾ ਮੁੱਲ।
ਇਹਦਾ ਮੁੱਲ ਫੋਨ ਤੇ ਕਰ ਲਾਂ, ਕੋਈ ਨਹੀਂ ਹੋਊ ਜਾਇਜ਼।
ਫੋਨ ਤੇ ਇਹ ਵੈਰਾਈਟੀ ਲਿਆਉਣਾ ਕਿੱਥੋਂ ਭਾਲ ਕੇ, ਤਾਂ ਨਾਗੀ ਥੋੜੇ ਆ।
ਹਾਂ,
ਇਹ ਪਹਿਲੀ ਗੱਲ ਸਾਹੀਵਾਲ ਵੀ ਘੱਟ ਮਿਲਦੀਆਂ, ਗਿਰ ਵੀ, ਗਿਰ ਤਾਂ ਉਦੋਂ ਵੀ ਘੱਟ ਮਿਲਦੀਆਂ।
ਬਸ ਬਸ ਆਏਂ ਆ, ਕਦੇ ਕੋਈ ਲੱਗ ਗਈ ਜਿੱਥੇ ਮਨ ਨੂੰ ਲੱਗ ਕੇ ਫਿਰ ਲੈ ਆਈਦੀ ਆ।
ਠੀਕ ਹੈ, ਦੋਂਦੀ ਵੱਛੀ,
ਦੋਂਦੀ ਵੱਛੀ, ਬਾਕੀ ਠੰਡੀ ਸੀਲ ਬਥੇਰੀ ਹੈ ਜੀ, ਮਰਜੀ ਵਿੱਚ।
ਪੰਜਾਂ ਦੀ ਗੱਭਣ,
5 ਮਹੀਨੇ ਦੀ ਗੱਭਣ, ਚੈੱਕ ਪਾਸ, ਚਾਰ ਹੀ ਥਣ ਆ, ਪੰਜਵਾਂ ਥਣ।
ਚਾਰ ਹੀ ਬਾਈ ਕਹਿੰਦਾ ਥਣ ਆ, ਕੋਈ ਪੰਜਵਾਂ ਥਣ ਨਹੀਂ। ਉਹ ਤੁਸੀਂ ਵੇਖ ਲਓ, ਮੋਟੇ ਮੋਟੇ ਥਣ ਆ। ਸਹੀ ਆ, ਸੀਲ ਸਾਊ ਪੂਰੀ ਆ।
ਸੀਲ ਠੰਡੀ ਫੁੱਲ।
ਦੱਸ ਦਿਨਾਂ ਸਿਕੰਦਰਾ ਮੁੱਲ ਜਾਇਜ਼ ਜਿਹਾ, ਸੌਖਾ ਹੋ ਜਾਂਦਾ ਅਗਲੇ ਨੂੰ।
ਜੈ ਜਾ ਕਰ ਲੈ, ਕੋਈ ਨਹੀਂ ਫੋਨ ਤੇ ਜੈ ਜੀ ਹੋ।
ਠੀਕ ਹੈ ਦੋਸਤੋ, ਬਹੁਤ ਸੋਹਣੀ ਵੱਛੀ ਗਿਰ ਨਸਲ ਦੀ, ਪਹਿਲੇ ਸੂਏ ਸੂਣਾ, ਦੋ ਦੰਦ ਵੱਛੀ ਆ, 5 ਮਹੀਨਿਆਂ ਦੀ ਗੱਭਣ ਆ। ਜੇ ਕੋਈ ਭੈਣ ਭਰਾ ਗਿਰ ਵਹਿੜ ਰੱਖਣ ਦਾ ਕੋਈ ਚਾਹਵਾਨ ਹੋਵੇ ਦੋਸਤੋ, ਬਾਹਲੇ ਭੈਣ ਭਰਾ ਗਿਰ ਵਾਲੇ ਤਾਂ ਹੈ ਨਹੀਂ, ਕੋਈ ਥੋੜੇ ਭੈਣ ਭਰਾ ਸ਼ੌਂਕੀ ਵੀਰ ਹੋਵੇ ਕੋਈ, ਤੇ ਅਗਲਾ ਫੋਨ ਲਾ ਲੇ। ਉੱਦਾਂ ਸੀਲ ਸਾਊ ਪੂਰੀ ਆ, ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ।
ਇਹ ਨਾ ਸੰਗਲ ਪਾ ਬਤਲੇਰੇ ਦੀ ਔਲ ਜੀ ਮੰਨਦੀ ਥੋੜੀ।
ਠੀਕ ਹੈ, ਬਾਈ ਕਹਿੰਦਾ ਜਿਹਤੋਂ ਲਈ ਅਗਲਿਆਂ ਦਾ ਸੰਗਲ ਪਾਇਆ ਹੋਇਆ ਸੀ ਤੇ ਬਾਈ ਨੇ ਧਲਿਆਰਾ ਪਾਤਾ, ਧਲਿਆਰੇ ਦਾ ਮਾੜਾ ਮੋੜ ਬਾਈ ਕਹਿੰਦਾ ਕਰਦੀ ਆ।
ਆਉਂ ਠੰਡੀ ਲੱਗੇ ਮਾਰ, ਠੰਡੀ ਠੰਡੀ ਫੁੱਲ।
ਆ ਦੋਸਤੋ, ਚੌੜਾ ਮੱਥਾ, ਵੱਡੇ ਵੱਡੇ ਕੰਨ ਹੈ, ਕੰਬਲਾ ਭਾਰੀ ਆ, ਬੰਨ ਧੁੰਨ ਸਭ ਕੁਛ ਹੈਗਾ। 5 ਮਹੀਨਿਆਂ ਦੀ ਗੱਭਣ, ਚੈੱਕ ਪਾਸ, 4 ਮਹੀਨੇ ਰਹਿ ਗਏ। ਜੇ ਕੋਈ ਭੈਣ ਭਰਾ ਗੈਰ ਵਹਿੜ ਲੈਣ ਦਾ ਚਾਹਵਾਨ ਹੋਵੇ, ਨਵਾਂ ਹਾਣ ਵੱਛੀ ਆ, ਪਹਿਲੇ ਸੂਏ ਸੂਗੀ, 4 ਮਹੀਨੇ ਕੋਈ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ ਕਰਮ ਵਾਲੀ, ਪਹਿਲੇ ਸੂਏ ਚੰਗਾ ਦੁੱਧ ਪਿਆਜੂ। ਇਹ ਕਰਮ ਵਾਲੀਆਂ ਗੈਰ ਹੋ ਗਈਆਂ, ਸਾਹੀਵਾਲ ਹੋ ਗਈਆਂ, ਰਾਠੀਆਂ ਹੋ ਗਈਆਂ, ਇਹ ਨਾ ਤਾਂ ਬਾਹਲੀ ਗਰਮੀ ਬਣਾਉਂਦੀਆਂ ਤੇ ਨਾ ਹੀ ਇਹ ਠੰਡ ਬਣਾਉਂਦੀਆਂ। ਜਿੱਥੇ ਮਰਜ਼ੀ ਬੰਨ੍ਹ ਦਿਓ ਕਰਮ ਵਾਲੀਆਂ, ਇਹਨਾਂ ਨੂੰ ਕਰਮ ਵਾਲੀਆਂ ਨੂੰ ਕੋਈ ਚੱਕਰ ਨਹੀਂ। ਫੋਨ ਨੰਬਰ ਸਕਰੀਨ ਤੇ, ਜੇ ਕੋਈ ਤਾਜੀ ਸੂਈ ਲੈਣ ਦਾ ਚਾਹਵਾਨ ਤਾਂ ਅਗਲਾ ਇੱਕ ਨੰਬਰ ਲੈ ਲੇ। ਦੂਜੇ ਸੂਏ
ਲੇਵੇ ਦੇ ਨਾੜਾਂ ਨੂੜਾਂ ਵਿਖਾ ਦੇ, ਲੇਵੇ ਤੇ ਨਾੜਾਂ ਨੂੜਾਂ ਵਿਖਾ ਦੇ।
ਸੂਈ ਵੀ ਆ, ਜੇਰ ਹੋਰ ਘੰਟੇ ਦੋਵਾਂ ਘੰਟਿਆਂ ਤੱਕ ਪੈ ਜੂ। ਬਾਈ ਕਹਿੰਦਾ ਨਾੜਾਂ ਵੇਖ ਲਓ, ਆਹ ਵੇਖ ਲਓ ਲੇਵਾ, ਮੋਟੇ ਮੋਟੇ ਥਾਣ ਆ, ਗੈਪ 'ਚ ਲੱਗੇ ਹੋਏ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।